ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਾਂ ਕਣਕ ਦੇ ਬਾਕੀ ਹੋਰ ਫਸਲਾਂ ਦੇ ਵੀਡੀਓ ਪਾਉਂਦੇ ਰਹਿੰਦੇ ਆ। ਤੇ ਅੱਜ ਵੀਰੇ ਆਪਾਂ ਇੱਕ ਬਹੁਤ ਤੁਹਾਡੇ ਨਾਲ ਖੁਸ਼ਖਬਰੀ ਵਾਲੀ ਗੱਲ ਆ ਜਿਹੜੀ ਸਾਂਝੀ ਕਰਨ ਲੱਗੇ ਆਂਗੇ, ਕਿਉਂਕਿ ਵੀਰੇ ਆਪਣੀ ਜਿਹੜੀ ਕਣਕਾਂ ਦੀ ਫਸਲ ਆ ਤਕਰੀਬਨ ਤਕਰੀਬਨ ਇਹ 125 ਦਿਨ ਪਲੱਸ ਵੀ ਜਾ ਚੁੱਕੀ ਆ, ਕਿਸੇ ਦੀ 135 ਦਿਨ ਵੀ ਹੋ ਚੁੱਕੀ ਆ, ਕਿਸੇ ਦੀ 120 ਵੀ ਆ ਵੀਰੇ, 115 ਤੇ ਵੀ ਆ ਕਿਸੇ ਦੀ। ਤੇ ਜਿਹੜੀ ਕਿਸਾਨ ਵੀਰੋ ਕਣਕਾਂ ਦੀਆਂ ਫਸਲਾਂ ਨੇਗੀਆਂ ਇਸ ਸਾਲ ਬਹੁਤ ਵਧੀਆ ਖੜੀਆਂ ਨੇਗੀਆਂ, ਹਨੇਰੀ ਬੁੱਲਿਆਂ ਤੋਂ ਬਚੀਆਂ ਹੋਈਆਂ ਨੇ ਤੇ ਸੁਨਹਿਰੀ ਰੰਗ ਲੈ ਰਹੀਆਂ ਨੇਗੀਆਂ ਆਪਣੀਆਂ ਫਸਲਾਂ ਵਧੀਆ ਫਿਲਹਾਲ ਖੜੀਆਂ ਨੇਗੀਆਂ। ਪਾਣੀ ਲਾਸਟ ਲਾ ਚੁੱਕੇ ਆ ਤੇ ਟੈਂਪਰੇਚਰ ਕਣਕਾਂ ਦੇ ਅਨੁਕੂਲ ਚੱਲ ਰਿਹਾ ਫਿਲਹਾਲ, ਅੱਗੇ ਪ੍ਰਮਾਤਮਾ ਦੀ ਮਰਜ਼ੀ ਆ ਜੋ ਦੇਣਾ। ਤੇ ਗੱਲ ਵੀਰੇ ਆਪਾਂ ਨੇ ਐਂ ਕਰਨੀ ਆ, ਦੇਖੋ ਹਰੇਕ ਬੰਦੇ ਨੂੰ ਹੁੰਦਾ ਵੀ ਆਪਣੇ ਜੇ ਚਾਰ ਮਣ ਦਾਣੇ ਵੱਧ ਹੋਣਗੇ ਤਾਂ ਆਪਾਂ ਵਧੀਆ ਕਿਤੇ ਕੋਈ ਆਪਣਾ ਕੰਮ ਕਰਾਂਗੇ ਜਾਂ ਦੇਣ ਲੈਣ ਨਿਬੇੜਾਂਗੇ। ਤੇ ਗੱਲ ਵੀਰੇ ਐਂ ਆ, ਆਪਾਂ ਦੇਖੋ ਆਪਣੇ ਹੁਣ ਯਾਰ ਮਿੱਤਰ ਜਾਂ ਕੋਈ ਸੰਗੀ ਸਾਥੀ ਬਾਹਰ ਹੁਣ ਮਸ਼ੀਨਾਂ ਮਸ਼ੂਨਾਂ ਲੈ ਕੇ ਜਾਂਦੇ ਰਹਿੰਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰੀ ਆ, ਕਿਉਂਕਿ ਹੁਣ ਐਮਪੀ ਦੇ ਵਿੱਚ ਵਾਢੀ ਦਾ ਕੰਮ ਵਧੀਆ ਚੱਲ ਰਿਹਾ ਹੈਗਾ ਕਣਕਾਂ ਦਾ। ਉਹਨਾਂ ਦੀ ਰਿਪੋਰਟ ਦੇ ਮੁਤਾਬਕ ਵੀਰੇ ਜਿਹੜਾ ਕਣਕਾਂ ਦਾ ਝਾੜ ਆ ਪਿਛਲੇ ਸਾਲ ਨਾਲੋਂ ਐਤਕੀ ਵਧੀਆ ਆ ਰਿਹਾ ਹੈਗਾ। ਵਧੀਆ ਆਉਣ ਦਾ ਕਾਰਨ ਵੀਰੇ ਟੈਂਪਰੇਚਰ ਬਹੁਤ ਸਹੀ ਰਿਹਾ ਤੇ ਕਣਕਾਂ ਦੀ ਗਰੋਥ ਸਹੀ ਸੀਗੀ, ਵਧੀਆ ਕਣਕਾਂ ਰਹੀਆਂ ਨੇ। ਮੌਸਮ ਬਿਲਕੁਲ ਉਹਨਾਂ ਦੇ ਅਨੁਕੂਲ ਰਹਿਣ ਕਰਕੇ ਝਾੜ ਆ ਜਿਹੜਾ ਪੂਰਾ ਵਧੀਆ ਉਹਨਾਂ ਨੂੰ ਮਿਲ ਰਿਹਾ ਐਮਪੀ ਵਾਲਿਆਂ ਨੂੰ। ਤੇ ਜਿਹੜਾ ਉੱਥੇ ਵੀਰੇ ਟੈਂਪਰੇਚਰ ਦੀ ਗੱਲ ਦਾ ਤੁਹਾਨੂੰ ਮੈਂ ਦੱਸਦਾ, ਜੋ ਆਪਣੇ ਜਿੱਦਾਂ ਕਹਿ ਦਈਏ ਬੰਦੇ ਗਏ ਹੋਏ ਨੇ ਨਾ ਉੱਧਰ, ਉਹਨਾਂ ਦੇ ਦੱਸਣ ਮੁਤਾਬਕ ਅੱਗੇ ਪਹਿਲਾਂ ਵਾਲੇ ਸਾਲਾਂ 'ਚ 2-3 ਸਾਲਾਂ ਦੇ ਵਿੱਚ ਨਾ ਉਹ ਆਹ ਟਾਈਮ ਜਾ ਕੇ ਵੀਰੇ ਪੱਖਾ ਲਾ ਕੇ ਵੀ ਸੌਂਦੇ ਨੇ ਰਾਤ ਨੂੰ, ਕਿਉਂਕਿ ਮੌਸਮ ਥੋੜ੍ਹਾ ਆਪਣੇ ਨਾਲੋਂ ਅੱਪ ਆ ਉੱਧਰ। ਪਰ ਉਹ ਕਹਿੰਦੇ ਇਸ ਸਾਲ ਅਸੀਂ ਬਿਨਾਂ ਪੱਖੇ ਤੋਂ ਪੈਂਦੇ ਰਹਾਂਗੇ, ਵੀ ਇੰਨਾ ਟੈਂਪਰੇਚਰ ਦਾ ਫਰਕ ਆ, ਵੀ ਉਹ ਟੈਂਪਰੇਚਰ ਦਾ ਇੰਨਾ ਕੁ ਇਫੈਕਟ ਆਇਆ ਝਾੜ ਦੇ ਉੱਪਰ, ਬਹੁਤ ਜ਼ਿਆਦਾ ਜਿਹੜਾ ਵਧੀਆ ਝਾੜ ਆ ਉਹਨਾਂ ਨੂੰ ਮਿਲ ਰਿਹਾ। ਤਕਰੀਬਨ ਵੀਰੇ ਕਣਕਾਂ ਦਾ ਝਾੜ ਉੱਥੇ 17-18 ਕੁਇੰਟਲ ਤੋਂ 20-22 ਕੁਇੰਟਲ ਤੱਕ ਮੰਨਦੇ ਨੇ ਉਹ ਵਧੀਆ, ਪਰ ਐਤਕੀ ਵੀਰੇ ਉੱਥੇ 25 ਕੁਇੰਟਲ ਨੂੰ ਵੀ ਝਾੜ ਹੱਥ ਲਾ ਰਿਹਾ ਹੈਗਾ। ਇਹ ਤੋਂ ਵੀਰੇ ਇਹ ਸੇਧ ਮਿਲਦੀ ਆਗੀ ਆਪਾਂ ਨੂੰ ਵੀ ਜਿਹੜਾ ਆਪਣੇ ਵੀ ਕਣਕਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਝਾੜ ਆ ਉਹ ਵਧੀਆ ਹੀ ਮਿਲਣ ਦੀ ਆਪਾਂ ਨੂੰ ਉਮੀਦ ਆ, ਕਿਉਂਕਿ ਮੌਸਮ ਆਪਣੇ ਵੀ ਪੂਰਾ ਵਧੀਆ ਚੱਲ ਰਿਹਾ। ਦੇਖੋ ਰਾਤ ਦਾ ਟੈਂਪਰੇਚਰ ਆ ਜਿਹੜਾ ਆਪਣੇ 15-16 ਤੇ ਹੁੰਦਾ ਤੇ ਦਿਨ ਦਾ 22, 32, 33, 35 ਤੱਕ ਜਾਂਦਾ। ਇਹ ਟੈਂਪਰੇਚਰ ਵੀਰੇ ਪੂਰਾ ਸੂਟੇਬਲ ਆ ਜਿਵੇਂ ਦਾਣਾ ਬਣਨ ਦੇ ਵਿੱਚ, ਦਾਣਾ ਭਰਨ ਦੇ ਵਿੱਚ, ਪੱਕਣ ਦੇ ਵਿੱਚ।
ਤੇ ਆਉਣ ਵਾਲੇ ਸਮਿਆਂ ਦੇ ਵਿੱਚ ਵੀਰੇ ਵੈਦਰ ਦੇ ਮੁਤਾਬਕ ਟੈਂਪਰੇਚਰ ਹੋਰ ਘਟਣ ਦੀ ਉਮੀਦ ਆ, ਜਿਹਦੇ ਨਾਲ ਕਿ ਕਣਕਾਂ ਨੇ ਪੂਰੇ ਟਿਕਾ ਦੇ ਨਾਲ ਪਕਾ ਲੈਣਾ ਗਾ। ਕਿਉਂਕਿ ਦਿਨ ਵੀਰੇ ਤਕਰੀਬਨ ਜਿਹੜਾ ਆਪਾਂ ਕਹਿ ਦਿੰਦੇ ਵੀ ਕਣਕਾਂ ਸੁਨਹਿਰੀ ਮਾਰ ਲਾਂਗੇ ਇੱਕੋ ਦਮ, ਇਹ ਵੀਰੇ ਤੁਸੀਂ ਇੱਕ ਚੀਜ਼ ਵੀ ਨੋਟ ਕਰ ਸਕਦੇ ਹੋ, ਦਿਨ ਕਣਕਾਂ ਦੇ ਕਿੰਨੇ ਕੁ ਰਹਿ ਗਏ। 25 ਤਰੀਕ ਅੱਜ ਹੋ ਚੁੱਕੀ ਹੈ ਵੀਰੇ, 5 ਦਿਨ ਆਹ ਲਾ ਲਓ, ਤਕਰੀਬਨ 15 ਕੁ ਦਿਨ ਤੋਂ, 15 ਕੁ ਤਰੀਕ ਤੋਂ ਆਪਣੇ 12 ਤੇ 13 ਤਰੀਕ ਤੋਂ ਕਣਕਾਂ ਸ਼ੁਰੂ ਹੋ ਜਾਂਦੀਆਂ ਨੇ ਵੱਢਣੀਆਂ। ਦਿਨ ਕਿੰਨੇ ਕੁ ਰਹਿ ਗਏ ਹਜੇ? ਕਣਕਾਂ ਵੀਰੇ ਆਪਣੀਆਂ ਉਵੇਂ ਹੀ ਖੜੀਆਂ ਨੇ, ਉਹਨਾਂ ਨੇ ਪਕਾ ਤਾਂ ਲੈਣੀ ਆ ਨਾ ਵੀਰੇ, ਤੇ ਉਹ ਤੋਂ ਡਰਨ ਵਾਲੀ ਲੋੜ ਨਹੀਂ। ਵਧੀਆ ਕਣਕਾਂ ਜਿਹੜੀਆਂ ਖੜੀਆਂ ਨੇਗੀਆਂ, ਪਾਣੀ ਪੂਣੀ ਤੁਸੀਂ ਸਹੀ ਸਮੇਂ ਤੇ ਲਾਏ ਨੇ, ਸਪਰੇਹਾਂ ਸਹੀ ਕਰੀਆਂ ਹੋਈਆਂ ਨੇ, ਫਸਲ ਤੁਹਾਡੀ ਵਧੀਆ ਤਾਂ ਝਾੜ ਵੀਰੇ ਐਤਕੀ ਵਧੀਆ ਹੀ ਮਿਲਣ ਦੀ ਉਮੀਦ ਹੈ। ਤੇ ਬਾਕੀ ਤੁਸੀਂ ਜਰੂਰ ਦੱਸਿਓ ਵੀਰੇ ਤੁਹਾਡੇ ਲਵੇ ਕਿਹੜੀ ਕਿਹੜੀ ਵੈਰਾਈਟੀ ਹੈ ਤੇ ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ ਵੀ ਕਿਵੇਂ ਝਾੜ ਆਉਣ ਦੀ ਉਮੀਦ ਆ। ਕਿਉਂਕਿ ਵੀਰੇ ਜਿਹੜੀ ਵੈਰਾਈਟੀਆਂ ਕੱਖਾਂ ਕੁੱਖਾਂ ਤੋਂ ਬਚ ਜਾਣ ਤੇ ਬਾਕੀ ਮਾੜੀਆਂ ਸਪਰੇਹਾਂ ਤੋਂ, ਗੁੱਲੀ ਡੰਡੇ ਦੀਆਂ ਤੋਂ ਬਚ ਜਾਣ, ਉਹਨਾਂ ਦਾ ਝਾੜ ਜਿਹੜਾ ਵਧੀਆ ਹੀ ਮਿਲਦਾ। ਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।